ਲੋਕਾਂ ਦੇ 1.5 ਕਰੋੜ ਲੈ ਕੇ ਫਰਾਰ ਹੋ ਗਿਆ ਸਰਕਾਰੀ ਬੈਂਕ ਦਾ ਕੈਸ਼ੀਅਰ ਹੁਣ ਬੈਂਕ ਵੀ ਨਹੀਂ ਫੜਾ ਰਿਹਾ ਪੱਲਾ ਕੈਸ਼ੀਅਰ ਦਾ ਪਿਓ ਕਹਿੰਦਾ ਸਾਡੇ ਨਾਲ ਨਹੀਂ ਕੋਈ ਰਿਸ਼ਤਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਰੇਲਵੇ ਰੋਡ ਵਿੱਚ ਸਥਿਤ ਬੜੋਦਾ ਬੈਂਕ ਦੇ ਕੈਸ਼ੀਅਰ ਤੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਕਰੋੜਾਂ ਰੁਪਏ ਹੜਪਣ ਦਾ ਦੋਸ਼ ਲਗਾਇਆ ਜਾ ਰਿਹਾ ਹੈ ਦੂਜੇ ਪਾਸੇ ਬੈਂਕ ਦਾ ਕਹਿਣਾ ਹੈ ਕਿ ਕੈਸ਼ੀਅਰ ਨੌਕਰੀ ਛੱਡ ਕੇ ਫਰਾਰ ਹੋ ਚੁੱਕਿਆ ਹੈ ਜਦ ਤੱਕ ਕਿ ਪਿੰਡ ਵਿੱਚ ਰਹੇ ਰਹੇ ਕੈਸ਼ੀਅਰ ਦੇ ਪਿਓ ਦਾ ਕਹਿਣਾ ਹੈ ਕਿ ਸਾਨੂੰ ਉਸਦੇ ਫਰਾਡ ਬਾਰੇ ਕੋਈ ਜਾਣਕਾਰੀ ਨਹੀਂ ਉਸ ਨੂੰ ਬੇਦਖਲ ਕਰ ਦਿੱਤਾ ਗਿਆ ਹੈ ਲੋਕਾਂ ਦਾ ਕਹਿਣਾ ਹੈ ਕਿ ਕੈਸ਼ੀਅਰ ਨੇ ਇਹ ਪੈਸੇ ਸ਼ਾਇਦ ਗੈਮਬਲਿੰਗ ਵਿੱਚ ਉਡਾ ਦਿੱਤੇ ਹਨ ਕੈਸ਼ੀਅਰ ਦੀ ਠੱਗੀ ਦੇ ਸ਼ਿਕਾਰ ਹੋਏ ਲੋਕ ਰੂਹੀ ਕੁਲਦੀਪ ਕੌਰ ਅਤੇ ਰਜੇਸ਼ ਕੁਮਾਰ ਅਨੁਸਾਰ ਕੈਸ਼ੀਅਰ ਤਲਜਿੰਦਰ ਸਿੰਘ ਜੋ ਕਿ ਲੋਕਾਂ ਦੇ ਪੈਸੇ ਲੈ ਲੈਂਦਾ ਸੀ ਪਰ ਉਹਨਾਂ ਦੇ ਖਾਤੇ ਵਿੱਚ ਜਮਾ ਨਹੀਂ ਕਰਵਾਉਂਦਾ ਸੀ ਜਦੋਂ ਲੋਕਾਂ ਨੂੰ ਮੈਸੇਜ ਨਹੀਂ ਸੀ ਆਉਂਦਾ ਉਹ ਬੈਂਕ ਨਾਲ ਸੰਪਰਕ ਕਰਦੇ ਸੀ ਤਾ ਉਸ ਦਾ ਜਵਾਬ ਹੁੰਦਾ ਸੀ ਕਿ ਉਹਨਾਂ ਦੇ ਨਾਂ ਤੇ ਐਫ ਡੀ ਕਰਵਾ ਦਿੱਤੀ ਗਈ ਹੈ ਜਦੋਂ ਸ਼ਿਕਾਇਤਾਂ ਜ਼ਿਆਦਾ ਆਉਣ ਲੱਗ ਪਈਆਂ ਤਾਂ ਜਾਂਚ ਤੋਂ ਪਤਾ ਲੱਗਾ ਕਿ ਕੈਸ਼ੀਅਰ ਪੈਸੇ ਤਾਂ ਲੈ ਲੈਂਦਾ ਸੀ ਪਰ ਉਹਨਾਂ ਦੇ ਖਾਤੇ ਵਿੱਚ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ ਸੀ ਇਸ ਠੱਗੀ ਦਾ ਸ਼ਿਕਾਰ ਕਈ ਗਰੀਬ ਲੋਕ ਵੀ ਹੋਏ ਜਿਨ੍ਹਾਂ ਨੇ ਅੱਜ ਬੈਂਕ ਅੱਗੇ ਰੋਸ ਪ੍ਰਦਰਸ਼ਨ ਕੀਤਾ ਆਓ ਵੇਖਦੇ ਹਾਂ ਕਾਦੀਆਂ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਤੋਂ ਖਾਸ ਰਿਪੋਰਟ ਅਮਰੂਦਿ ਮੈਂ ਤੁਮਾਲਾ ਸੰਤਨਗਰ ਕਾਦੀਆਂ ਦੀ ਰਹਿਣ ਵਾਲੀ ਆ ਇਹ ਥੋੜੇ 16 ਅਪ੍ਰੈਲ ਦੀ ਗੱਲ ਆ 2024 ਦੀ ਕਿ ਮੈਂ ਆਪਣਾ 4 ਲੱਖ ਦੇ ਦੋ ਦੋ ਕਰਕੇ ਚੈੱਕ ਦੋ ਦੋ ਲੱਖ ਦੇ ਬੈਂਕ ਆਫ ਬਰੋਦਾ ਇਹਦੇ ਵਿੱਚ ਕੈਸ਼ੀਅਰ ਸੀਗਾ ਤਲਵਿੰਦਰ ਸਿੰਘ ਉਹਨੂੰ ਦੇ ਕੇ ਆਏ ਸੀਗੀ ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨੌਨ ਬਚਮਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ ਉਹ ਵੀ ਮੇਰੇ ਫਾਦਰ ਨਾਲ ਹੀ ਗਵਰਨਮੈਂਟ ਜੌਬ ਕਰਦੇ ਸੀਗੇ ਰਿਟਾਇਰਡ ਨੇ ਔਰ ਉਹ ਲੜਕਾ 5-6 ਸਾਲ ਤੋਂ ਉੱਥੇ ਬੈਂਕ ਆਫ ਬਰੋਦਾ ਵਿੱਚ ਗਵਰਨਮੈਂਟ ਜੌਬ ਕਰ ਰਿਹਾ ਸੀਗਾ ਉਸਨੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੌਬ ਕਰਦੇ ਨੇ ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ 1 ਸਾਲ ਵਾਸਤੇ ਕੋਈ 1 ਲੱਖ ਜਮਾ ਕਰਵਾਉਂਦੇ ਹੋ ਤਾਂ ਉੱਤੇ 20% ਵਿਆਜ ਮਿਲਦਾ ਹੈ ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ ਜਿਹਦੇ ਵਿੱਚ ਮੈਂ ਆਪਣੇ ਮਾਂ ਪਰ ਅਪ੍ਰਭਜੋਤ ਕੋਲ ਦਾ ਵੀ ਕੀਤਾ ਹੈ ਆਪਣੀ ਸਿਸਟਰ ਦਾ ਵੀ ਕੀਤਾ ਹੈ ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲਓ ਤੁਹਾਨੂੰ 1 ਸਾਲ ਵਾਸਤੇ 20% ਵਿਆਜ ਮਿਲੇਗਾ ਤੇ ਚਲੋ ਉਸ ਦੀ ਗੱਲ ਮੰਨਨ ਤੇ ਉਸ ਨੇ ਦੋ ਚੈੱਕ ਦੀ ਡਿਮਾਂਡ ਕੀਤੀ ਜੋ ਕਿ ਉਹਨਾਂ ਮੈਂ ਦੇ ਕੇ ਆਈ ਸੀ ਪਰ ਉਸ ਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇ ਗਏ ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਤੇ ਉਸ ਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਾਂਗਾ ਕਿਉਂਕਿ ਉਹ ਸਾਡੇ ਡੋਗਲੀਆਂ ਛੱਡ ਕੇ ਹੀ ਉਸ ਦਾ ਘਰ ਸੀਗਾ ਉਹ ਵੀ ਮੱਲਾ ਸੰਤ ਨਗਰ ਦਾ ਹੀ ਵਾਸੀ ਹੈ ਤੇ ਫਿਰ ਉਸ ਤੋਂ ਬਾਅਦ ਜਦੋਂ ਨੂੰ ਕੁਝ ਨਹੀਂ ਦਿੱਤਾ ਗਿਆ ਫਿਰ ਉਸ ਤੋਂ ਬਾਅਦ 3 ਜੁਲਾਈ ਦੀ ਗੱਲ ਹੈ ਮੈਂ 2 ਲੱਖ ਰੁਪਏ ਆਪਣੇ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮਾ ਕਰਵਾਣ ਗਈ ਸੀ ਤੇ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮਾ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮਾ ਕਰ ਦਿੱਤੇ ਨੇ ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ ਪੁੱਛਦੀ ਰਹੀ ਫਿਰ ਅਗਸਤ ਵਿੱਚ 1.5 ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ ਦਲਜੀਤ ਔਰ ਵਾਈਫ ਆਫ ਜਤਿੰਦਰ ਸਿੰਘ ਕੋ ਟੋਟਲ ਮਲਦੇ ਨੇ ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚੋਂ ਟਰਾਂਸਫਰ ਕੀਤੇ ਗਏ ਨੇ ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟਰਾਂਸਫਰ ਕੀਤੇ ਗਏ ਨੇ ਉਹਨਾਂ ਨੇ ਸਾਡੇ ਉੱਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗਦੀ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਕਪਲਾ ਜਿਹੜਾ ਹੈ ਸਰਦਾਰ ਤਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਜਿੰਨੇ ਵੀ ਸਾਥੀ ਖੜੇ ਨੇ ਇਹਨਾਂ ਸਾਰਿਆਂ ਦੀ ਇੰਨੇ-ਇੰਨੇ ਅਮ ਬੈਂਕ ਕੋ ਲੋ ਇਹ ਦੱਸਿਆ ਗਿਆ ਹੈ ਕਿ ਨੀਅਰ ਅਬਾਊਟ 1.5 ਕਰੋੜ ਦਾ ਘਪਨਾ ਹੈ ਗਿਆ ਹੈ ਔਰ ਤਾਂ ਜਿੰਦਰ ਸਿੰਘ 18 ਦਸੰਬਰ ਦਾ ਇਹ ਤੋਂ ਫਰਾਰ ਹੈ ਗਿਆ ਔਰ 9 ਸਾਲ ਵਾਲੇ ਦਿਨ ਸਾਨੂੰ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ ਜਿਹਦੇ ਵੀ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ ਪਰ ਇਹ ਸਭ ਤੋਂ ਨਿਕਲਣ ਤੋਂ ਬਾਅਦ ਪਰ ਉਸ ਤੋਂ ਬਾਅਦ ਉਸਨੇ ਮੈਨੂੰ WhatsApp ਤੋਂ ਬਲੌਕ ਕਰ ਦਿੱਤਾ ਔਰ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ ਔਰ ਮੈਂ ਮੈਨੂੰ ਲੱਗਦਾ ਹੈ ਕਿ ਇਸ ਵਿੱਚ ਉਹਦਾ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ ਹੋਰ ਵੀ ਕੋਈ ਸ਼ਾਮਿਲ ਨਹੀਂ ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਇਹ ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ ਤੋਂ ਵੀ ਕੰਪਲੇਂਟ ਕੀਤੀ ਹੋਈ ਹੈ ਜਦੋਂ ਸਾਨੂੰ ਕੰਪਲੀਟ ਨੰਬਰ ਮਿਲਿਆ ਹੁਣ ਸਾਡੀ ਇਹ ਰਿਕਵੈਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਅਤੇ ਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਨਾ ਜੋ ਜਿੱਥੇ ਰਹਿ ਰਹੇ ਨੇ ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੇ ਜਾ ਨਹੀਂ ਸਕਦੇ ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ ਉਹ ਸਾਰਾ ਸਟਾਫ ਤੇ ਟਰਾਂਸਫਰ ਹੋ ਚੁੱਕਾ ਏ ਮੈਨੇਜਰ ਨੂੰ ਵੀ ਮੈਂ ਬਹੁਤ ਕੁਛ ਬਚਾਇਆ ਸੀ ਬਸ ਉਹ ਸਾਨੂੰ ਇਹੀ ਕਹਿੰਦੇ ਸੀ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪੌਰ ਜਿਆਦਾ ਟਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਤੇ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ ਉਹਦੇ ਫਾਦਰ ਇਨ ਲਾ ਕੁਲ ਕਾਫੀ ਪ੍ਰਾਪਰਟੀ ਹੈਗੀ ਏ ਤੁਸੀਂ ਉਹਨਾਂ ਨੂੰ ਕਹੋ ਕਿ ਉਹ ਵੇਚ ਗਏ ਤੇ ਆਪਣੇ ਜੁਆਇਨ ਨੂੰ ਜੋ ਬਚਾ ਲੈਣ ਬਟ ਬੈਂਕ ਵਾਲਿਆਂ ਨੇ ਵੀ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਨਾ ਨਾਮ ਕੁਲਦੀਪ ਕੌਰ ਹੈ ਜਿਹੜੀ ਬਿਉਟੀ ਡੰਡ ਖਾਤਾ ਸੀਗਾ ਬਰੋਦਾ ਬੈਂਕ ਦੇ ਵਿੱਚ ਮੈਂ ਆਏ ਦੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੀ ਰਹੀ ਕਰਾਉਂਦੀ ਰਹੀ ਇੱਥੋਂ ਦਾ ਜਿਹੜਾ ਕੈਸ਼ੀਅਰ ਹੈ ਉਹ ਕਹਿੰਿਆ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ ਆ ਫੋੜੀ ਤੇ ਮੈਂ ਕਿਹਾ ਕਿ ਨਹੀਂ ਮੈਂ ਨਹੀਂ ਕਰਾਣੀ ਹੈ ਕਹਿੰਦਾ ਨਹੀਂ ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਇਆ ਸੀਗਾ ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਹੀ ਤੇ ਦੂਜਾ ਲੱਖ ਰੁਪਇਆ ਮੈਂ ਅਕਤੂਬਰ ਦੀ 28 ਤਰੀਕ ਨੂੰ ਮੈਂ ਦੇ ਕੇ ਗਈ ਆ ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੱਤੇ ਉਹ ਵੀ ਮੈਨੂੰ ਇੱਕ ਚੱਕਰ ਜਿਆਦੇ ਦਿੱਤਾ ਏ ਤੇ ਕਹਿੰਦਾ ਕਿ ਤੁਹਾਡੀ ਕੁੜੀ ਦੇ ਨਾਂ ਤੇ ਜਮਾ ਹੋ ਗਏ ਨੇ ਮੈਂ ਇਹਨਾਂ ਨੂੰ ਪੁੱਛ ਨਹੀਂ ਰਹੀ ਕਿ ਸਰ ਮੇਰੀ ਕੁੜੀ ਦੇ ਨਾਂ ਤੇ ਕਾਪੀ ਤਾਂ ਨਹੀਂ ਚੜਿਆ ਹੈਗਾ ਨਾ ਹੀ ਕੋਈ ਮਤਲਬ ਤੁਸੀਂ ਮੈਨੂੰ ਫਰੂਫ ਦਿੱਤਾ ਮੈਂ ਸਰ ਕੋਈ ਸੈਨ ਨਹੀਂ ਕੀਤਾ ਪੁੱਛ ਨਹੀਂ ਕੀਤਾ ਇਹਨਾਂ ਨੇ ਮੇਰਾ ਉਹ ਵੀ 10 ਲੱਖ ਰੁਪਇਆ ਰੱਖ ਲਿਆ ਜਦੋਂ ਮੈਂ 24 ਤਰੀਕ ਨੂੰ ਆਈਆਂ ਮੈਂ ਕਿਹਾ ਸਰ ਮਤਲਬ ਕਿ ਮੇਰੇ ਪੈਸੇ ਦੇ ਦਿਓ ਕਹਿੰਦਾ ਕੋਈ ਗੱਲ ਨਹੀਂ ਮੈਂ ਤੁਹਾਨੂੰ 28 ਤਰੀਕ ਨੂੰ ਦੇ ਦਿਆਂਗਾ ਫਿਰ ਮੇਰੇ ਹਸਬੰਦ ਨੇ ਕਿਹਾ 28 ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆਜਣਾ ਕੋਤ ਉਹਨੇ ਤੇ ਇੱਥੇ ਹੋਣਾ ਨਹੀਂ ਉਹ ਮੇਤੇ ਵੀ ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਪ ਸੀਗਾ ਮੈਨੂੰ ਮੰਜਰ ਨੇ ਕਿਹਾ ਕਿ ਆ ਕਿ ਉਹ ਤੇ ਹੈ ਨਹੀਂ ਇੱਥੇ ਚਲ ਗਿਆ ਨੌਕਰੀ ਛੱਡ ਕੇ ਮੈਂ ਮੰਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਢ ਦਿੱਤਾ ਲੋਕਾਂ ਦੇ ਤੇ ਪੈਸੇ ਉਹਦੇ ਕੋਲ ਕਹਿੰਦਾ ਨਹੀਂ ਉਹ 도ੜ ਗਿਆ ਏ ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ ਉਹਦੀ ਮੰਮੀ ਡੈਡੀ ਵੀ ਹੈ ਨਹੀਂ ਘਰ ਕੋਈ ਨਹੀਂ ਜਿੰਦਰਾ ਬੱਜਾ ਏ ਫੇਰ ਸਾਡੇ ਕੋਲ ਇੱਥੇ ਹੀ ਆਏ ਬੈਂਕ ਜਿਹਾ ਸਾਨੂੰ ਚੱਧਿਆ ਉਹਨਾਂ ਨੇ ਤੇ ਫੇਰ ਉਹਨਾਂ ਨੇ ਹੀ ਕੰਪਲੀਟ ਕੀਤੀ ਉਹਨਾਂ ਨੇ ਸਾਨੂੰ 1 ਮਹੀਨੇ ਬਾਅਦ ਤੇ ਕਿਹਾ ਤੁਹਾਨੂੰ ਪੈਸੇ ਦੇਵਾਂਗੇ ਤਾਂ ਅਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ ਤੇ ਇਹੋ ਕਹਿੰਨੇ ਸਾਡੇ ਬੱਚਿਆਂ ਦੇ ਨਾਂ ਤੇ ਪਈ ਅਸੀਂ ਤਿੰਨ ਰਾਤ ਮਿਹਨਤ ਕਰਕੇ ਦਬਾ ਕੀਤੇ ਨੇ ਸਾਨੂੰ ਮਿਲ ਜਾਣ ਬਸ ਪਰ ਤੁਹਾਨੂੰ ਕੁਝ ਵੀ ਨਹੀਂ ਦਿੱਤਾ ਸਭ ਸਾਡੇ ਹੋਈਦੀ ਹਸਤੀ ਹੈ ਸਾਡੇ ਤੇ ਇਹ ਮਿਲ ਜਾਣ ਸਾਡੇ ਬੱਚੇ ਮੇਰੇ ਦੇ ਨਾਂ ਤੇ ਕੁੜੀਆਂ ਮੇਰੀ ਮੇਰੇ 2 ਲੱਖ ਰੁਪਏ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਤੋਂ ਵੀ ਹੋਏ ਬੇਨਤੀ ਕਿ ਮਿਲ ਜਾਣ ਬਸ ਸਾਡੇ ਨਾਮ ਰਾਜੇਸ਼ ਕੁਮਾਰ ਹੈ ਔਰ ਮੈਂ ਕਾਗੀਆਂ ਦਾ ਹਾਂ ਇਹ ਜਿਹੜਾ ਨੰ ਮਿਸਟਰ ਪਲਜਿੰਦਰ ਕੁਮਾਰ ਜਿਹੜਾ ਇਨੇ ਆਈ ਥਿੰਕੀ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਨੇ ਬਹੁਤ ਵੱਡਾ ਕਾੜਾ ਕੰਮ ਕੀਤਾ ਲੋਕਾਂ ਦੇ ਨਾਲ ਨਾ ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ ਇਹ ਲੋਕਾਂ ਦੀ ਅਰਨਿੰਗ ਜਿਹੜਾ ਹੈ ਨਾ ਬਹੁਤ ਹਾਈ ਹਾਈ ਮਤਲਬ ਜ਼ਿਆਦਾ ਪੈਸਾ ਜਿਹੜਾ ਲੁੱਟ ਕੇ ਲੈ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਨੇ ਪੈਸਾ ਜਿਹੜਾ ਹੈਗਾ ਇਹਦੇ ਮਾਪੇ ਵੀ ਕਹਿ ਰਹੇ ਨੇ ਇਹ ਜਿਹੜਾ ਪੈਸਾ ਜਿਹੜਾ ਹੈ ਇਹ ਗੇਮਲਿੰਗ ਦੇ ਵਿੱਚ ਇਨੇ ਜਿਹੜਾ ਨਾ ਕੁੱਤ ਕਰਦਾ ਸੀ ਇਹਨੂੰ ਆਦਤ ਸੀ ਔਰ ਬੈਂਕ ਦਾ ਬੈਂਕ ਵੀ ਜਿਹੜਾ ਹੈ ਨਾ ਆਈ ਥਿੰਕ ਵੀ ਦੇਖੋ ਕਿੰਨੇ ਸਾਲ ਹੋ ਗਏ ਨੇ ਕੰਮ ਕਰਦੇ ਇਹਨੂੰ ਤੇ 6 ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੈਗਾ ਆਬੀਅਸਲੀ ਇਹ ਪਤਾ ਹੋਣਾ ਚਾਹੀਦਾ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਹੈਗਾ ਔਰ ਹੀ ਸੁਪਰਵੀਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ ਚੈੱਕ ਵਾਊਚਰ ਸਾਰੇ ਇੰਨੇ ਟਰਾਂਸਫਰ ਕੀਤੇ ਆਗੇ ਤੇ ਮੈਨੂੰ ਹਨ ਨੂੰ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ ਉਹ ਬੈਂਕ ਮੈਨੇਜਰ ਔਰ ਔਰ ਸਟਾਫ ਦੇ ਉੱਤੇ ਆ ਜਿਹੜਾ ਗੋਇਲ ਨੇ ਔਰ ਗੋਇਲ ਤੋਂ ਪਹਿਲਾਂ ਜਿਹੜਾ 에ਰਨਾਲ ਮਿੱਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ ਔਰ ਸਾਡੀ ਅਰਨਿੰਗ ਏਰੀਆ ਗਈ ਇਸ ਸਾਲ ਦੀ ਅਰਨਿੰਗ ਹੈਗੀ ਉਹ ਸਾਰੀ ਹੈ ਜਿਹੜਾ ਬੰਦਾ ਲੈ ਗਿਆ ਹੁਣ ਮੇਰੀ ਅਰਨਿੰਗ ਹੈ 4.5 ਲੱਖ ਰੁਪਏ ਮੇਰਾ ਲੈ ਗਿਆ ਐਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆ ਉਹ ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ ਬੈਂਕ ਹੋਰੀ ਹੋਰੀ ਪਰਭਾਈ ਕਰ ਰਿਹਾ ਹੁਣ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਹਰੋਂ ਬਾਹਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ ਪੁਰੀ ਪਰ ਭਾਈ ਕੌਣ ਕਰੇ ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ ਤੇ ਘਰ ਦੇ ਉਹਦੇ ਤੇ ਦੇਖੋ ਨਹੀਂ ਲੈ ਰਹੇ ਉਹ ਕਹਿੰਦੇ ਅਸੀਂ ਲੇਕਿਨ ਘਰ ਦੇ ਕਿਸ ਵਾਸਤੇ ਨਹੀਂ ਲੈ ਗਏ ਹੋ ਹੈਗਾ ਟ੍ਰਾਂਸਫਰ ਆਫ ਪੈਸਾ ਹੋਇਆ ਘਰਦਿਆਂ ਦੇ ਕਾਊਂਟਾਂ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਕਾਊਂਟਾਂ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ ਉਹਨੇ ਟ੍ਰਾਂਸਫਰ ਕੀਤਾ ਹੈਗਾ ਹੁਣ ਇਹਨਾਂ ਦੇ ਕਾਊਂਟਾਂ 'ਚ ਟ੍ਰਾਂਸਫਰ ਕੀਤਾ ਤੇ ਜ਼ਿੰਮੇਵਾਰੀ ਤੇ ਵੰਡੀ ਹੈ ਨਾ ਜੀ ਜ਼ਿੰਮੇਵਾਰੀ ਵੰਡੀ ਹੈ ਨਾ ਹੁਣ ਇਸ ਜ਼ਿੰਮੇਵਾਰੀ ਨੂੰ ਬਤੇ ਨਜ਼ਰ ਆਖਦੇ ਹੋਏ ਸਾਢਾ ਜਿਹੜਾ ਐਸਾ ਕਿਸੇ ਤਰੀਕੇ ਨਾਲ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਨੂੰ ਵੀ ਅਪੀਲ ਆ ਗਈ ਹੈ ਪਰ ਸਰਕਾਰ ਦੇਖੋ ਕਹਿ ਨਹੀਂ ਸਕਦਾ ਸਰਕਾਰ ਕੀ ਕਰਦੀ ਹੈ ਔਰ ਬੈਂਕ ਕੀ ਕਰਦਾ ਹੈ ਜੀ ਮੇਰਾ ਬੇਟਾ ਜਿਹੜਾ ਅਸੀਂ ਬੈਂਕ ਤੋਂ ਬਰੋਦਾ ਚ ਸਰਵਿਸ ਕਰਦਾ ਸੀ ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ ਮੈਂ ਤੇ 32 ਸਾਲ ਸਰਵਿਸ ਕੀਤੀ ਇੱਕ ਰੁਪਈਆ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ ਉਹ ਵੀ ਚਲੋ ਠੀਕ ਨੇ ਸਾਨੂੰ ਨਹੀਂ ਪਤਾ ਕਿ ਬਾਕੀ ਬੈਂਕ ਕਿ ਕੀ ਉਹਨਾਂ ਕੀਤਾ ਵੇ ਮਤਲਬ ਨਾ ਇੱਕ ਇਹ ਵੀ ਗੱਲ ਹੈ ਕਿ ਕੱਲਾ ਬੰਦਾ ਤੇ ਜਿਹੜੇ ਘਰ ਵੀ ਨਹੀਂ ਸਕਦਾ ਕਿਉਂ ਤੇ ਇਹ ਮੈਨੇਜਰ ਮਤਲਬ ਮੈਨੇਜਰ ਦੀ ਕੀ ਜੂਕੀ ਜੇ ਉਹ ਚੈੱਕ ਵੀ ਨਹੀਂ ਕਰਦਾ ਤੇ ਇਹ ਬਾਕੀ ਚਲੋ ਹੋਈਆਂ ਨੇ ਇਸ ਕਰਕੇ ਉਹ ਮੈਰਿਡ ਹੈ ਬੱਚਾ ਸਾਡੇ ਨਾਲ ਕੋਈ ਸੰਬੰਧ ਨਹੀਂ ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ ਇਸ ਬਾਰੇ ਸਾਨੂੰ ਨੇ ਕੋਈ ਨਹੀਂ ਦੱਸਿਆ ਕੋਈ ਸਿਕਾਈ ਨਹੀਂ ਦੱਸੀ ਕਿ ਕੀ ਹੈ ਕੀ ਨਹੀਂ ਇਸ ਕਰਕੇ ਅਜੀਤ ਮੈਂ ਅਹੀ ਆਪਣੇ ਟੈਂਨੈਂਟਰ ਮੈਂ ਇਸ ਕਰਕੇ ਅਹੀ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਹੀ ਮਤਲਬ ਆਪਣਾ ਮਕਾਨ ਆ ਕਿ ਕਰਤੀ ਇਹ ਮੇਰਾ ਤੇ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰਨ ਲਿਆ ਇਹ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਦੱッセਗਾ ਸਚਾਈ ਜਿਹੜੀ ਹੈ ਕਿ ਬੈਂਕ ਕੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਹੈ ਲੋਕੀ ਆ ਰਹੇ ਆ ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ ਜੇ ਮਤਲਬ ਮੇਰੀ ਮੈਸੇਜ ਫਿਜ਼ੀਕਲੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਵੀਪੀ ਦੇ ਉਹਨਾਂ ਦਾ ਮਰੀਜ਼ ਨੇ ਤੇ ਰਾਤੀ 8:21 ਤੇ ਇੱਕ ਬੰਦਾ ਜਿਹਨੇ ਮੈਨੂੰ ਮੇਰੇ ਤੱਕ ਇਹਨਾਂ ਦੱਸਿਆ ਵੀ ਨਹੀਂ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਉਹ ਉਹਦੇ ਜ਼ਿੰਮੇਵਾਰ ਹੀ ਹੋਊ ਬੈਂਕ ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ ਉਹ ਕੇਂਦਰਾ ਬੈਂਕ 'ਚ ਇਹਨਾਂ ਦਾ ਖਾਤਾ ਸੀ ਉਹਨੇ ਖਾਤਾ ਖਲਾਇਆ ਤੇ ਪਾਸਬੁੱਕ ਹੀ ਉਹਦੇ ਕੋਲ ਇਹ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜੋ ਕਰਦਾ ਰਿਹਾ ਵੇ ਇਸ ਕਰਕੇ ਇਹ ਤੇ ਕੈਮਰੇ ਲੱਗੇ ਤੁਸੀਂ ਆਪੇ ਸਪਸ਼ਟ ਹੋ ਸਕਦਾ ਵੇ ਕੀ ਇਹ ਬੈਂਕ ਚ ਪਾਏ ਖਡਾਉਣਗੇ ਜਾਂ ਨਹੀਂ ਇਹ ਅਪੀਲ ਸਿੱਟਾਈ ਸਾਹਮਣੇ ਆ ਜਾਣੀ ਇਸ ਕਰਕੇ ਇਹ ਤੇ ਨਾ ਬੈਂਕ ਚ ਅਜੇ ਤੱਕ ਗਏ ਆ ਇਹ ਨਾ ਨਾ ਨਹੀਂ ਕੋਈ